Punjab ਦੇ ਦੱਖਣ ਦੇ ਵਿੱਚ ਮਾਲਵਾ ਖੇਤਰ ਦੇ ਵਿੱਚ ਵਸਿਆ ਇੱਕ ਸ਼ਹਿਰ ਸਰਦੂਲਗੜ੍ਹ, ਜੋ ਆਪਣੇ ਅੰਦਰ ਬਹੁਤ ਵੱਡੇ ਪੁਰਾਤਨ ਇਤਿਹਾਸ ਨੂੰ ਸਮੋਈ ਬੈਠਾ। ਪਰ ਸ਼ਹਿਰ ਦੇ ਲੋਕੀ ਇਸ ਇਤਿਹਾਸ ਨੂੰ ਬਹੁਤ ਘੱਟ ਜਾਣਦੇ ਨੇ ਜਾਂ ਨਾ ਵੀ ਜਾਣਦੇ ਹੋਣ। ਇਹ ਇਕੱਲਾ ਸ਼ਹਿਰ ਨਹੀਂ, ਇਹ ਇੱਕ ਜਿਉਂਦਾ ਜਾਗਦਾ ਪੁਰਾਤਨ ਇਤਿਹਾਸ ਆ, ਜਿੱਥੇ ਹਰ ਥਾਂ ਤੇ ਰੱਖੀ ਕਦਮਾਂ ਦੀ ਆਵਾਜ਼ ਸ਼ਹਿਰ ਦੇ ਮੌਜੂਦਾ ਰੁਤਬੇ ਨੂੰ ਭੂਤਕਾਲ ਦੇ ਇਤਿਹਾਸ ਦੇ ਨਾਲ ਜੋੜਦੀ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸ਼ਹਿਰ ਦਾ ਨਾਮ ਸਰਦੂਲਗੜ੍ਹ ਕਦੋਂ ਤੇ ਕਿਵੇਂ ਪਿਆ। ਇਸ ਸ਼ਹਿਰ ਦਾ ਪੁਰਾਤਨ ਨਾਮ ਰੋੜੀ ਢੋਡਾਲ ਸੀ ਤੇ ਇਤਿਹਾਸਿਕ ਕਾਗਜ਼ਾਂ ਪੱਤਰਾਂ ਦੇ ਵਿੱਚ ਇਸ ਸ਼ਹਿਰ ਦਾ ਨਾਮ ਢੋਡਾਲਣ ਵੀ ਪਾਇਆ ਗਿਆ। ਪਰ ਲੋਕ ਕਥਾਵਾਂ ਦੇ ਅਨੁਸਾਰ ਅਠਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਪੰਜਾਹ ਦੇ ਦਰਮਿਆਨ ਦਾ ਸਮਾਂ ਮੰਨਦੇ ਆ ਜਦੋਂ ਰੋੜੀ ਢੋਡਾਲ ਤੋਂ ਸਰਦੂਲਗੜ੍ਹ ਨਾਮ ਪਿਆ। ਇਹ ਉਹ ਅਠਾਰਵੀਂ ਸਦੀ ਦਾ ਸਮਾਂ ਸੀ ਜਦੋਂ ਪੰਜਾਬ ਦੇ ਉੱਤੇ ਬਾਰਾਂ ਮਿਸਲਾਂ ਦਾ ਰਾਜ ਸੀ ਤੇ ਹਰ ਮਿਸਲ ਦਾ ਆਪਣਾ ਇੱਕ ਵੱਖੋ ਵੱਖਰਾ ਖੇਤਰ ਮਿੱਥਿਆ ਹੋਇਆ ਸੀ। ਤੇ ਉਸ ਵਕਤ ਸ਼ਹਿਰ ਸਰਦੂਲਗੜ੍ਹ ਦਾ ਜਿਹੜਾ ਇਲਾਕਾ ਸੀ ਉਹ ਪਟਿਆਲਾ ਰਾਜ ਦੇ ਅਧੀਨ ਆਉਂਦਾ ਸੀ ਤੇ ਉਸ ਵੇਲੇ ਪਟਿਆਲਾ ਰਾਜ ਦੇ ਉੱਤੇ ਭੰਗੀ ਮਿਸਲਾਂ ਦਾ ਰਾਜ ਸੀ ਤੇ ਉਸ ਵਕਤ ਭੰਗੀ ਮਿਸਲ ਦੇ ਸਰਦਾਰ ਸਰਦੂਲ ਸਿੰਘ ਭੰਗੀ ਸਨ। ਤੇ ਉਹਨਾਂ ਵੇਲਿਆਂ ਦੇ ਵਿੱਚ ਸਰਦੂਲ ਸਿੰਘ ਭੰਗੀ ਅਕਸਰ ਸ਼ਿਕਾਰ ਖੇਡਣ ਦੇ ਵਾਸਤੇ ਇਸ ਇਲਾਕੇ ਦੇ ਵਿੱਚ ਆਉਂਦੇ ਸੀ, ਕਿਉਂਕਿ ਇਹ ਇਲਾਕਾ ਇੱਕ ਜੰਗਲੀ ਏਰੀਆ ਸੀ ਤੇ ਨਾਲ ਹੀ ਇਸ ਇਲਾਕੇ ਦੇ ਵਿੱਚ ਇੱਕ ਘੱਗਰ ਦਰਿਆ ਸੀ। ਜਦੋਂ ਵੀ ਸਰਦਾਰ ਸਰਦੂਲ ਸਿੰਘ ਭੰਗੀ ਇਸ ਇਲਾਕੇ ਦੇ ਵਿੱਚ ਸ਼ਿਕਾਰ ਖੇਡਣ ਦੇ ਵਾਸਤੇ ਆਉਂਦੇ, ਕਈ ਕਈ ਦਿਨ ਇਸ ਇਲਾਕੇ ਦੇ ਵਿੱਚ ਰਹਿ ਕੇ ਜਾਂਦੇ ਤੇ ਉਹਨਾਂ ਨੇ ਇਸ ਇਲਾਕੇ ਦੇ ਵਿੱਚ ਰਹਿਣ ਸਹਿਣ ਦੇ ਵਾਸਤੇ, ਆਪਣੀ ਸੁਰੱਖਿਆ ਦੇ ਵਾਸਤੇ ਇੱਕ ਕਿਲ੍ਹਾ ਬਣਾਇਆ। ਤੇ ਇਹ ਕਿਲ੍ਹਾ ਇਕੱਲਾ ਰਹਿਣ ਸਹਿਣ ਵਾਸਤੇ ਜਾਂ ਠਾਠ ਬਾਠ ਵਾਸਤੇ ਨਹੀਂ ਸੀ, ਉਹ ਇੱਥੇ ਬੈਠ ਕੇ ਆਪਣਾ ਰਾਜਕਾਲ ਵੀ ਚਲਾਉਂਦੇ ਸੀ। ਤੇ ਇਹ ਕਿਲ੍ਹਾ ਅੱਜ ਸ਼ਹਿਰ ਸਰਦੂਲਗੜ੍ਹ ਦੇ ਪੁਲਿਸ ਸਟੇਸ਼ਨ ਦੇ ਵਿੱਚ ਮੌਜੂਦ ਆ। ਜਦੋਂ ਆਪਾਂ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਅੱਜ ਇਸ ਕਿਲ੍ਹੇ ਦੀ ਹਾਲਤ ਨੂੰ ਦੇਖਦੇ ਆ ਤਾਂ ਬੜੀ ਤਰਸਯੋਗ ਹੋ ਚੁੱਕੀ, ਕਿਉਂਕਿ ਸ਼ਹਿਰ ਦੇ ਮੋਹਤਬਾਰ ਬੰਦੇ, ਰਾਜਨੀਤਿਕ ਬੰਦੇ ਜਾਂ ਇਤਿਹਾਸ ਦੇ ਨਾਲ ਜਿਹੜੇ ਪਿਆਰ ਕਰਨ ਵਾਲੇ ਨੇ, ਉਹਨਾਂ ਨੇ ਇਸ ਕਿਲ੍ਹੇ ਦੇ ਵੱਲ ਬਹੁਤਾ ਧਿਆਨ ਨਹੀਂ ਦਿੱਤਾ, ਜਿਸ ਕਰਕੇ ਅੱਜ ਇਹ ਕਿਲ੍ਹਾ ਕਈ ਥਾਵਾਂ ਦੇ ਉੱਤੋਂ ਢਹਿ ਢੇਰੀ ਹੋ ਚੁੱਕਾ ਤੇ ਇਸ ਕਿਲ੍ਹੇ ਦੀ ਜਿਹੜੀ ਸ਼ਾਖ ਆ ਉਹ ਅੱਜ ਖਤਰੇ ਦੇ ਵਿੱਚ ਆ। ਇਹੀ ਇੱਕ ਕਿਲ੍ਹਾ ਜਿਸ ਨੇ ਕਈ ਸਦੀਆਂ ਤੋਂ ਆਪਣੇ ਸ਼ਹਿਰ ਸਰਦੂਲਗੜ੍ਹ ਦੇ ਇਤਿਹਾਸ ਨੂੰ ਸਾਂਭ ਕੇ ਰੱਖਿਆ ਹੋਇਆ। ਇਸ ਕਰਕੇ ਸ਼ਹਿਰ ਸਰਦੂਲਗੜ੍ਹ ਦੇ ਮੋਹਤਬਾਰ ਬੰਦਿਆਂ ਨੂੰ ਚਾਹੀਦਾ ਕਿ ਇਸ ਪੁਰਾਤਨ ਕਿਲ੍ਹੇ ਦੇ ਵੱਲ ਧਿਆਨ ਦੇਣ ਤੇ ਇਹਦੀ ਮੁਰੰਮਤ ਕਰਵਾ ਕੇ ਇਸ ਕਿਲ੍ਹੇ ਨੂੰ ਇਤਿਹਾਸਿਕ ਤੌਰ ਦੇ ਉੱਤੇ ਰੱਖਿਆ ਜਾਵੇ, ਤਾਂ ਕਿ ਸ਼ਹਿਰ ਦੇ ਲੋਕੀ, ਆਲੇ ਦੁਆਲੇ ਦੇ ਪਿੰਡਾਂ ਦੇ ਲੋਕੀ ਇਸ ਪੁਰਾਤਨ ਕਿਲ੍ਹੇ ਨੂੰ ਆ ਕੇ ਵੇਖ ਸਕਣ। ਜੇ ਅੱਜ ਵੀ ਇਸ ਕਿਲ੍ਹੇ ਦੇ ਵੱਲ ਧਿਆਨ ਦਿੱਤਾ ਜਾਵੇ ਤਾਂ ਸਾਡੇ ਸ਼ਹਿਰ ਸਰਦੂਲਗੜ੍ਹ ਦਾ ਇਤਿਹਾਸ ਕਈ ਸਦੀਆਂ ਤੱਕ ਜਿਉਂਦਾ ਰਹਿ ਸਕਦਾ। ਤੇ ਨਾਲ ਹੀ ਇਸ ਸ਼ਹਿਰ ਦੇ ਵਿੱਚ ਦੋ ਇਤਿਹਾਸਿਕ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਸਰੋਵਰ ਸਾਹਿਬ ਤੇ ਗੁਰਦੁਆਰਾ ਮਾਲ ਸਾਹਿਬ। ਇਤਿਹਾਸ ਦੇ ਅਨੁਸਾਰ ਇੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਚਰਨ ਪਾਏ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਰਦੂਲਗੜ੍ਹ ਨੂੰ ਪਹਿਲਾਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ, ਪਰ ਉਸ ਤੋਂ ਬਾਅਦ ਸ਼ਹਿਰ ਸਰਦੂਲਗੜ੍ਹ ਉੱਨੀ ਸੌ ਤਰਾਨਵੇਂ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਵਿੱਚ ਆ ਗਿਆ ਤੇ ਉੱਨੀ ਸੌ ਤਰਾਨਵੇਂ ਦੇ ਵਿੱਚ ਹੀ ਜਾ ਕੇ ਸ਼ਹਿਰ ਸਰਦੂਲਗੜ੍ਹ ਨੂੰ ਤਹਿਸੀਲ ਦਾ ਦਰਜਾ ਮਿਲਿਆ ਤੇ ਉੱਨੀ ਸੌ ਛਿਆਨਵੇਂ ਦੇ ਵਿੱਚ ਜਾ ਕੇ ਨਗਰ ਪੰਚਾਇਤ ਘੋਸ਼ਿਤ ਕੀਤਾ ਗਿਆ। ਤੇ ਰਾਜਨੀਤਿਕ ਖੇਤਰ ਦੇ ਵਿੱਚ ਵੀ ਸਰਦੂਲਗੜ੍ਹ ਸ਼ਹਿਰ ਦਾ ਬਹੁਤ ਵੱਡਾ ਪ੍ਰਭਾਵ ਰਿਹਾ। ਬਾਰਾਂ ਚੋਣਾਂ ਦੇ ਵਿੱਚੋਂ ਛੇ ਵਾਰ ਸਰਦਾਰ ਬਲਵਿੰਦਰ ਸਿੰਘ ਭੂੰਦੜ ਜਿੱਤੇ, ਤਿੰਨ ਵਾਰ ਅਜੀਤ ਇੰਦਰ ਸਿੰਘ ਮੋਹਫਰ ਜਿੱਤੇ ਤੇ ਮੌਜੂਦਾ ਐਮਐਲਏ ਸਰਦਾਰ ਗੁਰਪ੍ਰੀਤ ਸਿੰਘ ਬਾਣਾਵਾਲੀ ਨੇ। ਇਸ ਸ਼ਹਿਰ ਸਰਦੂਲਗੜ੍ਹ ਦਾ ਪੁਰਾਤਨ ਤੇ ਸ਼ਾਨਦਾਰ ਇਤਿਹਾਸ, ਜਿੱਥੋਂ ਦੀ ਧਰਤੀ ਅੱਜ ਵੀ ਇਤਿਹਾਸ ਤੇ ਮਿਹਨਤੀ ਲੋਕਾਂ ਦੀ ਗਵਾਹੀ ਭਰਦੀ ਆ।
ਤੇ ਇਹ ਇਤਿਹਾਸ ਇੱਕ ਪੁਰਾਣੇ ਇਤਿਹਾਸ ਦਾ ਸੋਹਣਾ ਅਧਿਆਇ ਆ ਤੇ ਜਿਹੜੀ ਇੱਥੋਂ ਦੀ ਮਿੱਟੀ ਆ, ਉਹ ਅੱਜ ਵੀ ਕਹਾਣੀਆਂ ਸੁਣਾਉਂਦੀ ਆ ਤੇ ਇਤਿਹਾਸ ਇੱਥੋਂ ਦੀ ਸੰਸਕ੍ਰਿਤੀ ਤੇ ਇੱਥੋਂ ਦੀ ਇਤਿਹਾਸਕ ਮਹਾਨਤਾ ਨੂੰ ਦਰਸਾਉਂਦਾ। ਇਹ ਸੀ ਸਾਡੀ ਅੱਜ ਦੀ ਵੀਡੀਓ ਸ਼ਹਿਰ ਸਰਦੂਲਗੜ੍ਹ ਦੇ ਇਤਿਹਾਸ ਦੇ ਉੱਤੇ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਤੇ ਕਿੰਨਾ ਕਿੰਨਾ ਨੂੰ ਇਸ ਵੀਡੀਓ ਦੇ ਰਾਹੀਂ ਸ਼ਹਿਰ ਸਰਦੂਲਗੜ੍ਹ ਦੇ ਇਤਿਹਾਸ ਦੇ ਬਾਰੇ ਪਤਾ ਲੱਗਿਆ, ਕਮੈਂਟ ਕਰਕੇ ਜਰੂਰ ਦੱਸਣਾ, ਕਿਉਂਕਿ ਇੱਕ ਹੁੰਗਾਰੇ ਤੋਂ ਬਿਨਾ ਬਾਤ ਆ ਜਿਹੜੀ ਉਹ ਹਮੇਸ਼ਾ ਅਧੂਰੀ ਰਹਿੰਦੀ ਆ। ਤੇ ਨਾਲ ਹੀ ਤੁਸੀਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਨਾ ਤੇ ਨਾਲ ਹੀ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ, ਤਾਂ ਕਿ ਇਤਿਹਾਸ ਦੇ ਜਿਹੜੇ ਅਣਛੂਏ ਪੰਨੇ ਨੇ ਉਹ ਵੀਡੀਓ ਦੇ ਰੂਪ ਦੇ ਵਿੱਚ ਤੁਹਾਡੇ ਤੱਕ ਪਹੁੰਚ ਸਕਣ। ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।